ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕੱਲ੍ਹ ਨੂੰ ਭੁੱਖ ਹੜਤਾਲ ਤੇ ਕਿਸਾਨ ਜਥੇਬੰਦੀਆਂ ਬੈਠਣਗੀਆਂ ਤੇ ਉੱਥੇ ਹੀ ਸ਼ੰਭੂ ਬਾਰਡਰ ਤੇ ਫਿਰ ਮਾਹੌਲ ਗਰਮ ਦੇਖਣ ਨੂੰ ਮਿਲੇਗਾ। ਜਗਜੀਤ ਡੱਲੇਵਾਲ ਦੇ ਵੱਲੋਂ ਇਹ ਬੀਤੇ ਦਿਨਾਂ ਦੇ ਵਿੱਚ ਐਲਾਨ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਜਿਹੜੀਆਂ ਕਿ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨੇ। ਸ਼ੰਭੂ ਬਾਰਡਰ ਤੇ ਗੱਲ ਕਰੀਏ ਤਾਂ ਤੇਰਾਂ ਫਰਵਰੀ ਤੋਂ ਲੈ ਕੇ ਕਿਸਾਨ ਜਥੇਬੰਦੀਆਂ ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਛੱਡਾਂਗੇ। ਉੱਥੇ ਹੀ ਕੱਲ ਭੁੱਖ ਹੜਤਾਲ ਤੇ ਕਿਸਾਨ ਬੈਠਣਗੇ ਤੇ ਜਿਸ ਦੇ ਵਿੱਚ ਮਾਹੌਲ ਮੁੜ ਤੋਂ ਗਰਮਾਇਆ ਹੋਇਆ ਨਜ਼ਰ ਆਵੇਗਾ ਤੇ ਉੱਥੇ ਹੀ ਆਪਣੀਆਂ ਮੰਗਾਂ ਦੀ ਲੜਾਈ ਫਿਰ ਤੋਂ ਕਿਸਾਨ ਜਥੇਬੰਦੀਆਂ ਲੜਨਗੀਆਂ। ਆਓ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜੋ ਸਾਡਾ ਪ੍ਰੋਗਰਾਮ ਸਾਡੇ ਸੂਬੇ ਦੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਨੂੰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਮਰਨ ਵਰਤ ਤੇ ਬੈਠਣ ਜਾ ਰਹੇ ਹਨ, ਜਿਹੜਾ ਕਿ ਅੱਜ ਸਾਡਾ ਪਹਿਲਾ ਜਥਾ ਬਠਿੰਡੇ ਜ਼ਿਲ੍ਹੇ ਵੱਲੋਂ ਟਰੈਕਟਰ, ਟਰਾਲੀਆਂ, ਛੋਟੀਆਂ ਵੱਡੀਆਂ ਜੀਪਾਂ, ਕਾਰਾਂ, ਹਰ ਇੱਕ ਟਰਾਲੀ ਦੇ ਵਿੱਚ ਰਾਸ਼ਨ ਪਾਣੀ ਆ, ਨੂਣ ਮਿਰਚ ਲੰਗਰਾਂ ਦਾ, ਦੁੱਧ ਪਾਣੀ ਸਾਰਾ ਕੁਝ। ਅੱਜ ਪਹਿਲਾ ਜਥਾ ਅਸੀਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ, ਜੀਪਾਂ ਦਾ ਲੈ ਕੇ ਚੱਲਿਆ। ਦੂਜਾ ਜਥਾ ਸਾਡਾ ਕੱਲ ਨੂੰ ਆਉਣਾ ਵੱਡਾ ਜਥਾ, ਤੀਜਾ ਜਥਾ ਸਾਡਾ ਛੱਬੀ ਤਰੀਕ ਨੂੰ ਆਉਣਾ। ਤਿੰਨ ਜਥੇ ਅਸੀਂ ਲੈ ਕੇ ਜਿਹੜੇ ਖਨੌਰੀ ਬਾਰਡਰ ਤੇ ਚੱਲਾਂਗੇ, ਜਿਹੜੇ ਕਿ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਜਿਹੜੀਆਂ ਕਿ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਸਾਡਾ ਵੱਡੀ ਪੱਧਰ ਤੇ ਪ੍ਰਚਾਰ ਆ, ਪਿੰਡ ਪਿੰਡ, ਘਰ ਘਰ ਰਾਸ਼ਨ ਪਾਣੀ ਦੇ ਉੱਥੇ ਪੱਕੇ ਬੰਦੇ ਰੱਖਣ ਦਾ। ਅੱਜ ਪਹਿਲਾ ਜਥਾ ਜਿਹੜਾ ਸੀ ਰਵਾਨਾ ਕੀਤਾ ਮੌੜ ਮੰਡੀ ਤੋਂ, ਦੂਜਾ ਜਥਾ ਕੱਲ ਨੂੰ ਆਊਗਾ, ਤੀਜਾ ਸਾਡਾ ਛੱਬੀ ਤਰੀਕ ਨੂੰ। ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜੋ ਸਾਡਾ ਪ੍ਰੋਗਰਾਮ ਸਾਡੇ ਸੂਬੇ ਦੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਨੂੰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਮਰਨ ਵਰਤ ਤੇ ਬੈਠਣ ਜਾ ਰਹੇ ਹਨ, ਜਿਹੜਾ ਕਿ ਅੱਜ ਸਾਡਾ ਪਹਿਲਾ ਜਥਾ ਬਠਿੰਡੇ ਜ਼ਿਲ੍ਹੇ ਵੱਲੋਂ ਟਰੈਕਟਰ, ਟਰਾਲੀਆਂ, ਛੋਟੀਆਂ ਵੱਡੀਆਂ ਜੀਪਾਂ, ਕਾਰਾਂ, ਹਰ ਇੱਕ ਟਰਾਲੀ ਦੇ ਵਿੱਚ ਰਾਸ਼ਨ ਪਾਣੀ ਆ, ਨੂਣ ਮਿਰਚ ਲੰਗਰਾਂ ਦਾ, ਦੁੱਧ ਪਾਣੀ ਸਾਰਾ ਕੁਝ। ਅੱਜ ਪਹਿਲਾ ਜਥਾ ਅਸੀਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ, ਜੀਪਾਂ ਦਾ ਲੈ ਕੇ ਚੱਲਿਆ। ਦੂਜਾ ਜਥਾ ਸਾਡਾ ਕੱਲ ਨੂੰ ਆਉਣਾ ਵੱਡਾ ਜਥਾ, ਤੀਜਾ ਜਥਾ ਸਾਡਾ ਛੱਬੀ ਤਰੀਕ ਨੂੰ ਆਉਣਾ। ਤਿੰਨ ਜਥੇ ਅਸੀਂ ਲੈ ਕੇ ਜਿਹੜੇ ਖਨੌਰੀ ਬਾਰਡਰ ਤੇ ਚੱਲਾਂਗੇ, ਜਿਹੜੇ ਕਿ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਜਿਹੜੀਆਂ ਕਿ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਸਾਡਾ ਵੱਡੀ ਪੱਧਰ ਤੇ ਪ੍ਰਚਾਰ ਆ, ਪਿੰਡ ਪਿੰਡ, ਘਰ ਘਰ ਰਾਸ਼ਨ ਪਾਣੀ ਦੇ ਉੱਥੇ ਪੱਕੇ ਬੰਦੇ ਰੱਖਣ ਦਾ। ਅੱਜ ਪਹਿਲਾ ਜਥਾ ਜਿਹੜਾ ਸੀ ਰਵਾਨਾ ਕੀਤਾ ਮੌੜ ਮੰਡੀ ਤੋਂ, ਦੂਜਾ ਜਥਾ ਕੱਲ ਨੂੰ ਆਊਗਾ, ਤੀਜਾ ਸਾਡਾ ਛੱਬੀ ਤਰੀਕ ਨੂੰ।